ਤੁਹਾਡੇ ਮਨ ਦੇ ਵਿੱਚ ਸੇਵਾ ਦਾ ਆਈਡੀਆ ਆਇਆ, ਕਿਵੇਂ ਆਇਆ, ਕੀ ਕਨਸੈਪਟ ਸੀਗਾ, ਕਿਵੇਂ ਇਹ ਗੱਲ ਸੋਚੀ?
ਵੇਖ ਕੇ ਰੀਲਾਂ, ਜੋ ਹਾਲਾਤ ਸੀਗੇ ਪੰਜਾਬ 'ਚ, ਅਸੀਂ ਸੋਚਿਆ ਚਲੋ ਸੇਵਾ ਕਰੀਏ, ਜ਼ਰੂਰੀ ਆ।
ਅੱਛਾ, ਜਦੋਂ ਤੁਸੀਂ ਗਏ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਅੱਖੀਂ ਕਿਹੋ ਜਿਹੇ ਹਾਲਾਤ ਵੇਖੇ, ਮੰਜ਼ਰ ਕੀ ਸੀ?
ਇੱਦਾਂ ਦੇ ਕਦੀ ਵੇਖਿਆ ਹੀ ਨਹੀਂ ਪੂਰੀ ਲਾਈਫ 'ਚ।
ਲੋਕਾਂ ਦੇ ਕੀ ਹਾਲ ਸੀ?
ਲੋਕਾਂ ਦਾ ਤੇ ਕਈ ਤੇ ਬਹੁਤ ਚੜ੍ਹਦੀ ਕਲਾ ਵਾਲੇ ਵੀ ਸੀਗੇ ਜਿਹੜੇ ਕਹਿੰਦੇ ਸੀ ਮਹਾਰਾਜ ਦਾ ਭਾਣਾ।
ਜਿਹੜੀ ਹੁਣ ਆਵਾਜ਼ ਆ ਰਹੀ ਹੈ ਕਿ ਚਲੋ ਪਾਣੀ ਉਤਰਨ ਤੋਂ ਬਾਅਦ ਸਮੱਸਿਆ ਦਾ ਪਤਾ ਲੱਗੇਗਾ ਕਿ ਨੁਕਸਾਨ ਕਿਹੋ ਜਿਹਾ, ਕਿਵੇਂ ਦਾ ਤੇ ਕਿੰਨੀ ਤਾਦਾਦ ਦੇ ਵਿੱਚ ਹੋਇਆ।
ਹਾਂਜੀ,
ਉਸ ਤੋਂ ਬਾਅਦ ਕੀ ਸੋਚਿਆ ਹੋਇਆ ਕਿ
ਸੇਵਾ 'ਚ ਨਾਲ ਹੀ ਆ ਬਸ, ਅਸੀਂ ਹਾਲੇ ਵੀ ਸੇਵਾ ਕਰਨੀ ਹੈ।
ਹਿਮਾਚਲ ਦੇ ਵਿੱਚ ਜਦੋਂ ਤੁਸੀਂ ਕਹਿੰਦੇ ਅਸੀਂ ਉੱਥੇ ਵੀ ਸੇਵਾ ਕਰਨ ਗਏ, ਉੱਥੋਂ ਤੇ ਇੱਥੋਂ ਦੇ ਹਾਲਾਤ ਦੇ ਵਿੱਚ ਨੁਕਸਾਨ ਦਾ ਕਿਹੋ ਜਿਹਾ ਫਰਕ ਹੈ?
ਉੱਥੇ ਤੇ ਸੜਕਾਂ ਦਾ ਬੁਰਾ ਹਾਲ ਹੈ। ਹੁਣ ਵੀ ਕੱਲ੍ਹ ਕੇ ਪਰਸੋਂ ਆਏ ਅਸੀਂ ਹਿਮਾਚਲ ਤੋਂ, ਰਸਤੇ 'ਚ 4.5 ਘੰਟੇ ਸਾਡੀ ਗੱਡੀ ਬੱਸ ਰੁਕੀ ਸੀਗੀ, ਇੱਕ ਪੱਥਰ ਡਿੱਗ ਗਿਆ, ਉਹ ਪੱਥਰ ਹਟਾਉਣ ਨੂੰ 4.5 ਘੰਟੇ ਲੱਗ ਗਏ।
ਔਰ ਕੋਈ ਲੋਕ ਜਿਨ੍ਹਾਂ ਦੇ ਵਿੱਚ ਕੋਈ ਬਿਗ ਚੇਂਜ ਆਇਆ ਹੋਵੇ, ਕੋਈ ਤੁਹਾਡੇ ਕੋਲ ਇਦਾਂ ਦਾ ਕੋਈ ਸਪੈਸੀਫਿਕ ਕੇਸ?
ਉਹ ਤੁਹਾਨੂੰ ਦੱਸਿਆ, ਇੱਕ ਵੀਰ ਜੀ ਸੀ, ਉਹਨੇ ਕਿਹਾ ਹੋ ਸਕਦਾ ਤੁਸੀਂ ਨਾ ਆਉਂਦੇ ਤੇ ਅਸੀਂ ਡੋਲ ਜਾਣਾ। ਉਹਨੇ ਮੇਰੇ ਕੋਲ ਰੱਖੜੀ ਬਣਾਈ, ਉਹਨੇ ਕਿਹਾ ਕਿ ਤੁਸੀਂ ਮੇਰੇ ਭੈਣ ਹੋ, ਮੈਂ ਉਹਨੂੰ ਵੀ ਰੱਖੜੀ ਮਾਲਾ ਵੀ ਦਿੱਤੀ।
ਇਹਨਾਂ ਹੜ੍ਹਾਂ ਨੇ ਤੁਹਾਨੂੰ ਕੀ ਕੁਝ ਸਿਖਾਇਆ?
ਇਨਸਾਨੀਅਤ ਸਿਖਾਈ, ਸੇਵਾ ਸਿਖਾਈ, ਬਹੁਤ ਕੁਝ ਸਿਖਾਇਆ, ਸ਼ੁਕਰਾਨਾ ਸਿਖਾਇਆ ਕਿ ਸਾਨੂੰ ਬਹੁਤ ਸ਼ੁਕਰ ਕਰਨਾ ਚਾਹੀਦਾ, ਸਾਨੂੰ ਤੇ ਸਭ ਕੁਝ ਮਿਲਿਆ ਆ।
ਜਿਹੜਾ ਤੁਹਾਡੀ ਇਹ ਪ੍ਰੈਕਟਿਸ ਹੈ ਉਹ ਹੜ੍ਹਾਂ ਦੇ ਵਿੱਚ ਲੋਕਾਂ ਦੇ ਕੰਮ ਆ ਸਕੀ ਹੈ? ਕਿਉਂਕਿ ਜਿਹਨਾਂ ਲੋਕਾਂ ਦੇ ਹੌਸਲੇ ਧਵਸਤ ਹੋ ਗਏ,
ਬਿਲਕੁਲ, ਅਸੀਂ ਬਿਲਕੁਲ ਬਿਲਕੁਲ। ਕਈਆਂ ਨੇ ਕਿਹਾ ਕਿ ਤੁਸੀਂ ਆਏ ਤੇ ਹੌਸਲਾ ਦਿੱਤੇ, ਰੱਬ ਦੇ ਬਚਨ ਕੀਤੇ ਉੱਥੇ। ਕਈਆਂ ਨੂੰ ਕਿਹਾ ਕਿ ਘਰੇ ਬਹਿ ਕੇ ਸਿਮਰਨ ਕਰੋ। ਅਸੀਂ ਹਰ ਕਿੱਟ ਦੇ ਵਿੱਚ ਮਾਲਾ ਵੀ ਦਿੱਤੀ, ਹਰ ਕਿੱਟ 'ਚ ਮਾਲਾ ਦਿੱਤੀ।
ਕਿਉਂਕਿ ਜੇ ਹੜ੍ਹ ਆਏ ਨੇ ਤੇ ਉਹਨਾਂ ਨੂੰ ਲਿਆਉਣ ਦੇ ਵਿੱਚ ਸਾਡਾ ਵੀ ਹੱਥ ਹੈ। ਤੁਹਾਨੂੰ ਲੱਗਦਾ ਨਹੀਂ ਇਸ ਗੱਲ ਬਾਰੇ?
ਮੈਨੂੰ ਐਕਚੁਅਲੀ ਪੰਜਾਬ ਦਾ, ਮੈਂ ਤੁਹਾਨੂੰ ਦੱਸਿਆ ਮੈਂ ਰਹਿੰਦੀ ਹਿਮਾਚਲ ਆ, 2016 ਤੋਂ ਅਸੀਂ ਉੱਥੇ ਹੀ ਜ਼ਿਆਦਾ ਰਹੇ। ਉੱਥੇ ਤੇ ਸਾਨੂੰ ਚਾਰ ਚੁਫੇਰੇ ਗਰੀਨਰੀ ਦਿਖਦੀ ਹੈ ਨਾ। ਇਹ ਗੱਲ ਹੈ ਕਿ ਪੰਜਾਬ ਦਾ ਹਾਲ ਵੇਖ ਕੇ ਅਸੀਂ ਆ ਗਏ, but I don't know too much about this to be honest. ਮੈਂ ਕਿਸੇ ਨੂੰ ਨਹੀਂ ਜੱਜ ਕਰ ਸਕਦੀ ਭਾਜੀ, ਬਟ ਮੈਂ ਆਪ ਅਰਦਾਸ ਕੀਤੀ ਦਰਬਾਰ ਸਾਹਿਬ ਵੀ ਮਹਾਰਾਜ ਸਾਨੂੰ ਉੱਥੇ ਹੀ ਭੇਜੋ ਜਿੱਥੇ ਕੋਈ ਨਹੀਂ ਜਾ ਰਿਹਾ, ਜਿੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਜਦੋਂ ਅਸੀਂ ਪਹੁੰਚੇ ਤੇ ਉਹ ਬੀਬੀਆਂ ਦੇ ਮੂੰਹ ਚੋਂ ਨਿਕਲਿਆ ਕਿ ਸਾਡੇ ਕੋਲ ਕੋਈ ਨਹੀਂ ਆਇਆ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਨਵਜੋਤ ਸਿੰਘ ਧਾਲੀਵਾਲ। ਪੰਜਾਬ ਨੂੰ ਹੜ੍ਹਾਂ ਨੇ ਅਜਿਹਾ ਮਾਰਿਆ ਕਿ ਉੱਠਣ ਲਈ ਕਾਫੀ ਸਮਾਂ ਲੱਗੇਗਾ। ਵੈਸੇ ਸੇਵਾ ਕਰਨ ਵਾਲਿਆਂ ਦੇ ਵੱਲੋਂ ਕੋਈ ਕਿਸੇ ਤਰੀਕੇ ਦੀ ਕਮੀ ਨਹੀਂ ਹੈ, ਜਿਹਦੇ ਵੱਲੋਂ ਜੋ ਤਿਲ ਫੁੱਲ ਸਰ ਰਿਹਾ ਤੇ ਉਹ ਆਪਣਾ ਯੋਗਦਾਨ ਪਾ ਰਿਹਾ ਔਰ ਇਹ ਸਦਕਾ ਹੀ ਪੰਜਾਬ ਜਿਹੜਾ ਹੈ ਆਪਣੇ ਪੈਰਾਂ ਸਿਰ ਖੜਾ ਹੋਏਗਾ। ਔਰ ਪੰਜਾਬ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਖੜਾ ਹੋਇਆ, ਚਾਹੇ ਉਹ 47 ਦੀ ਵੰਡ ਦਾ ਸੰਤਾਪ ਹੋਵੇ, 66 ਦੀ ਤਕਸੀਮ ਹੋਵੇ, ਹਰਿਆਣੇ ਨਾਲ ਵੰਡ ਹੋਵੇ, ਹਿਮਾਚਲ ਨਾਲ ਹੋਵੇ, ਪਾਣੀ ਦੀ ਵੰਡ ਹੋਵੇ, 84 ਦੇ ਕਤਲੋਗਾਰਤ ਹੋਵੇ, ਬਹੁਤ ਸਾਰੇ ਨਕਸਲਾਈਟ ਮੂਵਮੈਂਟ ਦੇ ਵਿੱਚੋਂ ਪੰਜਾਬ ਦੇ ਅੰਦਰ ਵੱਖੋ ਵੱਖਰੀਆਂ ਜਿਹੜੀਆਂ ਲਹਿਰਾਂ ਸੀਗੀਆਂ ਜਿਹਦੇ ਵਿੱਚੋਂ ਪੰਜਾਬ ਨਿਕਲਿਆ। ਈਵਨ ਕਿ ਜੇਕਰ ਮਹਾ ਪੰਜਾਬ ਦੇ ਪਿਛੋਕੜ ਦੇ ਵੱਲ ਜਾ ਕੇ ਦੇਖੀਏ ਤਾਂ ਜਦੋਂ ਵੱਡੇ ਵੱਡੇ ਹਮਲਾਵਰਾਂ ਦੇ ਮੂੰਹ ਮੋੜੇ ਆ ਤਾਂ ਉਹਨਾਂ ਨੂੰ ਮੂੰਹ ਤੋੜਵੇਂ ਜਵਾਬ ਦਿੱਤੇ ਆ। ਜਦੋਂ ਪੰਜਾਬ ਨੂੰ ਮਧੋਲਿਆ ਗਿਆ, ਪੰਜਾਬ ਨੂੰ ਆਰਥਿਕ ਤੌਰ ਤੇ ਲੁੱਟਿਆ ਗਿਆ, ਪੰਜਾਬ ਹਰ ਵਾਰੀ ਖੜਾ ਹੋਇਆ ਤੇ ਪੰਜਾਬ ਇਸ ਵਾਰੀ ਵੀ ਖੜਾ ਹੋਏਗਾ, ਕਿਉਂਕਿ ਸੇਵਾ ਕਰਨ ਵਾਲੇ ਬਹੁਤ ਵੱਡੀ ਤਾਦਾਦ ਦੇ ਵਿੱਚ ਆਏ ਆ, ਨਿਸ਼ਕਾਮ ਸੇਵਾ ਵਾਲੇ ਆਏ ਆ ਔਰ ਅਜਿਹੇ ਲੋਕ ਆਏ ਕਿ ਜਿਨ੍ਹਾਂ ਦਾ ਕੋਈ ਆਬਜੈਕਟਿਵ ਨਹੀਂ ਹੈ ਕਿ ਇਹ ਸੇਵਾ ਕਿਉਂ ਕੀਤੀ ਜਾ ਰਹੀ ਹੈ। ਸੌਰੀ, ਮੈਂ ਗੱਲ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਿ ਕਈ ਵਾਰੀ ਕਈ ਲੋਕ ਸੇਵਾ ਦੇ ਪਿੱਛੇ ਵੀ ਕਈ ਚੀਜ਼ਾਂ ਲੁਕੀਆਂ ਹੋਈਆਂ ਹੁੰਦੀਆਂ ਨੇ। ਤੋ ਅੱਜ ਜਿਨ੍ਹਾਂ ਨਾਲ ਤੁਹਾਨੂੰ ਮਿਲਾਉਣਾ ਹੈ, ਮੀਰਾ ਸਾਡੇ ਸਟੂਡੀਓ ਆਏ ਆ, ਉਹਨਾਂ ਦਾ ਸਵਾਗਤ ਕਰਾਂਗੇ।
ਸਤਿ ਸ਼੍ਰੀ ਅਕਾਲ, thank you.
ਸਵਾਗਤ ਹੈ ਜੀ। ਤੁਸੀਂ ਕਿਸ਼ਤੀਆਂ ਲੈ ਕੇ ਪਹੁੰਚੇ ਉਸ ਸਮੇਂ ਜਦੋਂ ਪੰਜਾਬ ਦੇ ਵਿੱਚ ਪਾਣੀ ਸੀਗਾ। ਕਹਿੰਦੇ ਬੇੜੀ ਕਦੇ ਰੇਤ ਦੇ ਵਿੱਚ ਜਿਹੜੇ ਠੱਲਣ ਵਾਲੇ ਲੋਕ ਹੁੰਦੇ ਆ, ਉਹ ਮੂਰਖ ਲੋਕ ਹੁੰਦੇ ਆ ਕਿ ਉਹਦੇ ਵਿੱਚ ਜ਼ਰੂਰਤ ਨਹੀਂ ਹੁੰਦੀ। ਸਾਨੂੰ ਵੈਸੇ ਵੀ ਇਹ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ, ਸਾਡੇ ਐਡਮਿਨਿਸਟ੍ਰੇਸ਼ਨ ਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਪੰਜਾਬ ਇੱਕ ਨਹੀਂ ਅਨੇਕਾਂ ਵਾਰੀ ਅਜਿਹੇ ਦੌਰ 'ਚ ਲੰਘਿਆ, ਸਾਨੂੰ ਐਟਲੀਸਟ ਹੋਰ ਜਾਂ ਕੁਝ ਨਹੀਂ ਕਿ ਘੱਟੋ ਘੱਟ ਕਿਸ਼ਤੀਆਂ ਦਾ ਤਾਂ ਪ੍ਰਬੰਧ ਕਰ ਲਈਏ। ਐਕਚੁਅਲੀ ਉਦੋਂ ਨਾ ਤਾਂ ਬੱਸਾਂ ਚੱਲਣਗੀਆਂ ਤੇ ਨਾ ਕੁਝ ਹੋਰ ਹੋਏਗਾ ਕਿ ਲੋਕ ਕਿਵੇਂ ਨਿਕਲ ਸਕਣਗੇ।
ਹਾਂਜੀ
ਤੁਹਾਡੇ ਮਨ ਦੇ ਵਿੱਚ ਸੇਵਾ ਦਾ ਆਈਡੀਆ ਆਇਆ, ਕਿਵੇਂ ਆਇਆ, ਕੀ ਕਨਸੈਪਟ ਸੀਗਾ, ਕਿਵੇਂ ਇਹ ਗੱਲ ਸੋਚੀ ਤੁਸੀਂ ਕਿ ਸੇਵਾ ਕੀਤੀ ਜਾਵੇ?
ਹਾਂਜੀ, ਵੇਖ ਕੇ ਰੀਲਾਂ ਜੋ ਹਾਲਾਤ ਸੀਗੇ ਪੰਜਾਬ 'ਚ, ਅਸੀਂ ਸੋਚਿਆ ਚਲੋ ਸੇਵਾ ਕਰੀਏ, ਜ਼ਰੂਰੀ ਆ। ਤੇ ਜਦੋਂ ਅਸੀਂ ਗਏ ਪੰਜਾਬ, ਹਿਮਾਚਲ ਤੋਂ ਗਈ ਸੀਗੀ, ਇੱਕ ਹਫ਼ਤਾ ਉਸ ਤੋਂ ਪਹਿਲਾਂ ਕੈਨੇਡਾ ਸੀਗੀ, ਬ੍ਰਦਰ ਦਾ ਵਿਆਹ ਸੀਗਾ। ਤੇ ਜਦੋਂ ਅਸੀਂ ਦੇਖਿਆ ਪੰਜਾਬ ਦੇ ਹਾਲਾਤ ਤੇ ਅਸੀਂ ਕਿਹਾ ਚਲ ਸੇਵਾ ਕਰੀਏ, ਮੇਰੇ ਕੋਲ ਟੀਮ ਹੈਗੀ ਆ, ਕਿਉਂਕਿ ਮੈਂ ਮੈਡੀਟੇਸ਼ਨ ਸੈਂਟਰ ਦੇ ਕਾਫੀ ਡੈਡੀਕੇਟਿਡ ਮੈਂਬਰਸ ਹੈਗੇ ਆ। ਸਾਰੇ ਨੇ ਕਿਹਾ ਵੀ ਠੀਕ ਆ, ਅਸੀਂ ਨਾਲ ਲੱਗਾਂਗੇ, ਸੇਵਾ ਕਰਾਂਗੇ। ਸਾਡੇ ਮਨ 'ਚ ਸੀ ਕਿ ਕੁਛ ਕਿਟਸ ਇੱਦਾਂ ਦੀਆਂ ਤਿਆਰ ਕਰੀਏ, ਹਾਈਜੈਨਿਕ ਚੀਜ਼ਾਂ ਜਿਹੜੀਆਂ ਹੈਗੀਆਂ ਜਾਂ ਸੈਨੀਟਰੀ ਚੀਜ਼ਾਂ, body ਨੂੰ ਠੀਕ ਰੱਖਣ ਵਾਸਤੇ, ਬਿਮਾਰੀ ਤੋਂ ਬਚਣ ਵਾਸਤੇ, ਮੈਡੀਸਿਨਸ ਹੋ ਗਈਆਂ ਜਾਂ ਹੋਰ ਕੁਛ, ਜੋ ਵੀ ਟੀਮ ਨੇ ਸਲਾਹ ਕੀਤੀ। ਉਹਦੇ ਵਿੱਚ ਫਿਰ ਕਿਸ਼ਤੀ ਦੀ ਜ਼ਰੂਰਤ ਸੀਗੀ ਵੀ ਅਸੀਂ ਪੈਦਲ ਵੀ ਨਹੀਂ ਜਾ ਸਕਦੇ ਸੀ, ਗੱਡੀ ਵੀ ਨਹੀਂ, ਈਵਨ ਟਰੈਕਟਰ ਟਰਾਲੀ ਲੈ ਕੇ ਵੀ ਨਹੀਂ ਜਾ ਸਕਦੇ ਸੀਗੇ। ਤੇ ਫਿਰ ਸਲਾਹ ਕੀਤੀ ਤੇ ਫਿਰ ਦੁਬਈ ਤੋਂ ਲੈ ਕੇ ਆਏ ਬੋਟਸ, ਤੇ ਉਹ ਬਹੁਤ ਕੰਮ ਆਏ ਫਿਰੋਜ਼ਪੁਰ 'ਚ।
ਅੱਛਾ, ਜਦੋਂ ਤੁਸੀਂ ਗਏ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਅੱਖੀਂ ਕਿਹੋ ਜਿਹੇ ਹਾਲਾਤ ਵੇਖੇ, ਮੰਜ਼ਰ ਕੀ ਸੀ?
ਇੱਦਾਂ ਦੇ ਕਦੀ ਵੇਖਿਆ ਹੀ ਨਹੀਂ ਪੂਰੀ ਲਾਈਫ 'ਚ, ਕਦੀ ਸੋਚਿਆ ਵੀ ਨਹੀਂ। ਮਤਲਬ ਸੁਣੀਦਾ ਸੀ ਘਰੇ ਵੀ ਪਾਣੀ ਆ, ਵੀ ਪਿੰਡ ਡੁੱਬ ਗਏ, ਬਟ ਜਾ ਕੇ ਜਦੋਂ ਇੰਨਾ ਜ਼ਿਆਦਾ ਪਾਣੀ ਵੇਖਿਆ, it felt like ਕਿ ਮੈਂ ਦੁਬਈ 'ਚ ਬੈਠੀ ਹਾਂ ਕਿਤੇ ਬੋਟ 'ਚ, ਇੰਨਾ ਜ਼ਿਆਦਾ ਪਾਣੀ ਸੀ, ਪੂਰਾ ਸਮੁੰਦਰ ਲੱਗਦਾ ਸੀਗਾ।
ਘਰਾਂ ਦੇ ਬੁਰੇ ਹਾਲਾਤ ਸੀ, ਜ਼ਮੀਨਾਂ ਫਸਲਾਂ ਦੇ, ਪਸ਼ੂਆਂ ਦੇ ਬੁਰੇ, ਲੋਕਾਂ ਦੇ ਕੀ ਹਾਲ ਸੀ?
ਹਾਂਜੀ, ਫਸਲਾਂ ਦਾ ਤੇ ਕੋਈ ਹਾਲ ਹੀ ਨਹੀਂ ਰਿਹਾ। ਲੋਕਾਂ ਦਾ ਤੇ ਕਈ ਤੇ ਬਹੁਤ ਚੜ੍ਹਦੀ ਕਲਾ ਵਾਲੇ ਵੀ ਸੀਗੇ ਜਿਹੜੇ ਕਹਿੰਦੇ ਸੀ ਮਹਾਰਾਜ ਦਾ ਭਾਣਾ, ਤੇ ਕਈਆਂ ਦੇ ਤੇ ਬਹੁਤ ਜ਼ਿਆਦਾ ਮਤਲਬ ਉਦਾਸੀ ਸੀਗੀ। ਕਈ ਵਿਚਾਰੇ, ਇੱਕ ਮੈਨੂੰ ਯਾਦ ਇੱਕ ਵੀਰ ਸੀਗਾ, ਉਹ ਕਹਿੰਦੇ ਸੀ ਭੈਣ ਜੀ ਤੁਸੀਂ ਆਏ ਤੇ ਸਾਡਾ ਹੌਸਲਾ ਬਣਿਆ। ਕਹਿੰਦਾ ਮੇਰਾ ਤੇ ਮਨ ਹੀ ਟੁੱਟ ਗਿਆ ਸੀਗਾ ਵੀ ਕੁਛ ਰਹਿਣਾ ਹੀ ਨਹੀਂ ਸਾਡਾ, ਫਸਲਾਂ ਗਈਆਂ, ਸਭ ਕੁਛ ਗਿਆ। ਤੇ ਇਦਾਂ ਦੇ ਵੀ ਹਾਲਾਤ ਵੇਖੇ ਤੇ ਚੜ੍ਹਦੀ ਕਲਾ ਵਾਲੇ ਵੀ ਦੇਖੇ।
ਅੱਛਾ, ਜਦੋਂ ਅਸੀਂ ਇਸ ਵਾਲੇ ਪਾਸੇ ਤੁਰਦੇ ਹਾਂ ਤਾਂ ਕਈ ਆਪਸ਼ਨਸ ਹੁੰਦੀਆਂ ਨੇ ਸਾਡੇ ਕੋਲੇ। ਫੋਰ ਐਗਜ਼ਾਮਪਲ, ਕਈ ਲੋਕ ਕਹਿੰਦੇ ਆ ਕਿ ਅਸੀਂ ਦਸਵੰਧ ਕੱਢਣਾ ਤੇ ਕਿਸੇ ਨੂੰ ਦੇ ਆਉਣਾ ਹੈ।
ਹੂੰ ਹੂੰ ਹੂੰ
ਕਈ ਹੁਣ ਇਹ ਚੱਲ ਕੇ ਜਾਣਾ, ਆਪ ਵਿੱਚ ਜਾ ਕੇ ਸੇਵਾ ਕਰਨੀ, ਕੋਈ ਬਹੁਤ ਸਾਰੇ ਲੋਕ ਮਤਲਬ ਇਹ ਕਹਿ ਦਈਏ ਕਿ ਉਹ ਕਹਿੰਦੇ ਵੀ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕੀ ਕਰੀਏ, ਵੀ ਅਸੀਂ ਕਿਤੇ ਦਸਵੰਧ ਪਾ ਦਿਆਂਗੇ ਜਾਂ ਅਸੀਂ ਕਿਤੇ ਚੀਜ਼ ਪਹੁੰਚਾ ਦਿੰਦੇ ਹਾਂ। ਇਹ ਮਤਲਬ ਤੁਸੀਂ ਜਿਵੇਂ ਕਿਤੇ ਦੱਸਿਆ ਕਿ ਬ੍ਰਦਰ ਦੀ ਮੈਰਿਜ ਵੀ ਸੀ ਤੇ ਸਪੈਸ਼ਲ ਕੈਨੇਡਾ ਤੋਂ ਆਉਣਾ, ਮਤਲਬ ਕਿਸੇ ਚੀਜ਼ ਨੇ ਤਾਂ ਵਲੂੰਧਰਿਆ ਹੋਏਗਾ ਜਾਂ ਇਕੱਲੀ ਸਿਰਫ ਰੀਲਸ ਹੀ ਸੀਗੀਆਂ ਜਿਹਨੇ ਕਿਹਾ ਵੀ ਨਹੀਂ ਹੁਣ ਆਪ
ਹੂੰ ਨਹੀਂ, ਮੈਨੂੰ ਲੱਗਦਾ ਐਜ਼ ਅ ਹਿਊਮਨ, ਐਜ਼ ਅ ਇਨਸਾਨ ਵੀ ਚਲੋ ਇਹ ਧਰਤੀ ਸਾਡੇ ਪੰਜਾਬ ਆਪਣਾ ਹੀ ਆ ਨਾ, ਹਿਮਾਚਲ ਵੀ ਆਪਣਾ ਮੇਰੇ ਵਾਸਤੇ, ਕਿਉਂਕਿ ਮੈਂ ਹਿਮਾਚਲ ਵੀ ਰਹਿੰਦੀ ਹਾਂ, ਪੰਜਾਬ ਵੀ ਰਹਿੰਦੀ ਹਾਂ। ਉੱਥੇ ਵੀ ਮੈਂ ਪੁੱਛਿਆ ਸਾਰਿਆਂ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ, ਉੱਥੇ ਸਰਕਾਰ ਮਤਲਬ ਜੋ ਵੀ ਮੈਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਲੋੜ ਨਹੀਂ ਆ, ਕਿਉਂਕਿ ਇੱਥੇ ਜ਼ਿਆਦਾ ਸੜਕਾਂ ਖਰਾਬ ਆ ਤੇ ਸੜਕਾਂ ਤੇ ਅਸੀਂ ਠੀਕ ਨਹੀਂ ਕਰ ਸਕਦੇ।
ਹੂੰ
ਜਿਹੜੇ ਘਰਾਂ 'ਚ ਲੋਕ ਸੀ ਉਹ ਸੇਫ ਸੀਗੇ। ਪੰਜਾਬ ਦੀ ਹਾਲਤ ਕੁਛ ਅਲੱਗ ਸੀ। ਇੱਥੇ ਮੈਨੂੰ ਫੀਲ ਹੋਇਆ ਕਿ ਇੱਥੇ ਜ਼ਿਆਦਾ ਜ਼ਰੂਰਤ ਆ।
ਹੂੰ
ਇੱਥੇ ਘਰਾਂ 'ਚ ਜਾਣਾ ਹੀ ਬੜਾ ਮੁਸ਼ਕਲ ਸੀਗਾ, ਬੇੜੀ ਲੈ ਕੇ ਜਾਣਾ, ਫਿਰ ਉਹਨਾਂ ਨੂੰ ਪੁੱਛਣਾ ਕਿ ਕੀ ਤੁਹਾਨੂੰ ਚਾਹੀਦਾ ਕੀ ਨਹੀਂ।
ਹੂੰ
ਜਿਹੜੀ ਤੁਸੀਂ ਦਸਵੰਧ ਦੀ ਗੱਲ ਕਰਦੇ, ਅਸੀਂ ਇੱਥੇ ਤੱਕ ਵੀ ਕਹਿ ਤਾ ਕਿ ਸਾਨੂੰ ਸਮਾਨ ਦਿਓ, ਪੈਸੇ ਨਹੀਂ।
ਹੂੰ
ਜਿੱਦਾਂ ਹੁਣ ਬੀਬੀਆਂ ਦੇ ਸੈਨੀਟਰੀ ਪੈਡਸ ਚਾਹੀਦੇ ਸੀਗੇ ਜਾਂ ਜੋ ਵੀ ਮੈਡੀਕਲ ਦਾ ਸਮਾਨ ਸੀਗਾ, ਸਾਬਣ, ਸ਼ੈਂਪੂ, ਟੂਥਬ੍ਰਸ਼, ਇਹ ਸਭ ਕੁਝ ਪ੍ਰੋਵਾਈਡ ਕੀਤਾ ਗਿਆ ਸਾਨੂੰ। ਮਤਲਬ ਇਹ ਨਹੀਂ ਕਿ ਸਾਨੂੰ ਪੈਸੇ ਚਾਹੀਦੇ।
ਤੁਹਾਡੇ ਵੱਲੋਂ ਮੈਡੀਸਿਨ ਵੀ ਪ੍ਰੋਵਾਈਡ ਕੀਤੀ ਗਈ?
ਮੈਡੀਸਿਨ ਜੋ ਖਾਲਸਾ ਏਡ ਨਾਲ ਲਿੰਕ ਸੀਗਾ ਸਾਡਾ, ਵੀ ਚਲੋ ਉਹ ਕਹਿ ਰਹੇ ਸੀਗੇ ਕਿ ਈਵਨ ਹੁਣ ਮੈਂ ਫੋਨ ਕੀਤਾ, ਉੱਥੇ ਵੀਰ ਜੀ ਹੈਗੇ, ਵੀ ਜੋ ਚਾਹੀਦਾ ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਥੋੜ੍ਹਾ ਪੁੱਛ ਕੇ ਚੱਲਦੇ ਹਾਂ, ਉਹਨਾਂ ਨੂੰ ਜ਼ਿਆਦਾ ਪਤਾ ਕਿ ਕਿਹੜੇ ਇਲਾਕੇ 'ਚ ਕੀ ਕੀ ਚਾਹੀਦਾ।
ਹੂੰ।
ਹਾਂਜੀ।
ਅੱਛਾ, ਗੱਲ ਇਹ ਹੈ ਕਿ ਜਿਹੜੀ ਹੁਣ ਆਵਾਜ਼ ਆ ਰਹੀ ਹੈ ਕਿ ਚਲੋ ਪਾਣੀ ਉਤਰਨ ਤੋਂ ਬਾਅਦ ਸਮੱਸਿਆ ਦਾ ਪਤਾ ਲੱਗੇਗਾ ਕਿ ਨੁਕਸਾਨ ਕਿਹੋ ਜਿਹਾ, ਕਿਵੇਂ ਦਾ ਤੇ ਕਿੰਨੀ ਤਾਦਾਦ ਦੇ ਵਿੱਚ ਹੋਇਆ।
ਹਾਂਜੀ। ਹੂੰ।
ਉਸ ਤੋਂ ਬਾਅਦ ਕੀ ਸੋਚਿਆ ਹੋਇਆ ਕਿ
ਸੇਵਾ 'ਚ ਆ, ਨਾਲ ਹੀ ਆ ਬਸ, ਅਸੀਂ ਹਾਲੇ ਵੀ ਸੇਵਾ ਕਰਨੀ ਆ।
ਤੁਸੀਂ ਖਾਲਸਾ ਏਡ ਨਾਲ ਮਿਲ ਕੇ ਕੰਮ ਕਰ ਰਹੇ ਹੋ ਜਾਂ
ਖਾਲਸਾ ਏਡ ਵਾਲੇ ਦੇਖੋ, ਉਹਨਾਂ ਦੀ ਹਿੰਮਤ ਤੇ ਮਤਲਬ ਬਹੁਤ ਜ਼ਿਆਦਾ ਆ, ਉਹਨਾਂ ਦੀ ਟੀਮ ਦਿਨ ਰਾਤ ਲੱਗੀ ਆ ਤੇ ਅਸੀਂ ਉਹਨਾਂ ਨੂੰ ਪੁੱਛ ਕੇ ਸਲਾਹ ਕਰਕੇ ਪਹਿਲਾਂ ਤੇ ਅਸੀਂ ਆਪਣੇ ਤੌਰ ਤੇ ਕੀਤਾ, ਫਿਰ ਉੱਥੇ ਜਾ ਕੇ ਜਦੋਂ ਉਹਨਾਂ ਨੇ ਦੱਸਿਆ, ਜਿੱਦਾਂ ਹੁਣ ਪਾਣੀ ਦੀ ਬੋਤਲਾਂ ਦੀ ਸੇਵਾ ਆਈ ਆ ਵੀ ਜਿੰਨੇ ਮਰਜ਼ੀ ਪਾਣੀ ਦੀ ਬੋਤਲਾਂ ਲੈ ਜਾਓ, ਫਿਰ ਮੈਂ ਫੋਨ ਕੀਤਾ ਭਾਜੀ ਨੂੰ, ਮੈਂ ਉਹਨਾਂ ਨੂੰ ਕਿਹਾ ਕਿ ਪਾਣੀ ਦੀ ਬੋਤਲ ਲੈ ਆਈਏ। ਉਹਨਾਂ ਨੇ ਕਿਹਾ ਰੁਕ ਜਾਓ ਭੈਣ ਜੀ, ਬਹੁਤ ਜ਼ਿਆਦਾ ਬੋਤਲਾਂ ਪਹਿਲਾਂ ਪਈਆਂ। So they have a lot of these things. ਜਦੋਂ ਨਹੀਂ ਜ਼ਰੂਰਤ ਹੈ ਫਿਰ ਅਸੀਂ ਰੋਕਿਆ। ਮੈਂ ਕਿਹਾ ਠੀਕ ਹੈ, ਮੈਨੂੰ ਦੱਸ ਦਿਓ ਇੱਕ ਅੱਧੇ ਦਿਨ ਤੱਕ।
ਇਦਾਂ ਦਾ ਵੀ ਸੋਚਿਆ ਜਾ ਰਿਹਾ, ਜਿੱਦਾਂ ਦੇਖੋ ਨਾ ਪਾਣੀ ਤਾਂ ਮਤਲਬ ਪੰਜਾਬ ਉਹ ਧਰਤੀ ਹੈ ਜਿਹਦੇ ਕੋਲ ਪਾਣੀ ਦੀ ਕਮੀ ਨਹੀਂ ਸੀ, ਚਲੋ ਹੁਣ ਤਾਂ ਹੋਣੀ ਸ਼ੁਰੂ ਹੋ ਗਈ ਹੈ।
ਹੂੰ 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 ਹੂੰ
ਮਤਲਬ ਪਾਣੀ ਦਾ ਸੋਰਸ ਜਿਹੜਾ ਹੈ ਉਹਨਾਂ ਨੂੰ ਪੈਦਾ ਕਰਕੇ ਦਿੱਤਾ ਜਾਵੇ, ਕਹਿਣ ਦਾ, ਕਿਉਂਕਿ ਬੋਟਲਸ ਤਾਂ ਸਾਰੀ ਉਮਰ ਨਹੀਂ ਚੱਲਣੀ, ਕਿਉਂਕਿ ਇਹਨਾਂ ਦੇ ਨਾਲ ਕਈਆਂ ਦੇ ਬੋਰ ਹੜ ਗਏ ਆ ਤੇ ਕਈਆਂ ਦੇ ਖੜ ਗਏ ਆ, ਦੋ ਤਰ੍ਹਾਂ ਦੀ ਸਮੱਸਿਆ ਹੈ, ਤੇ ਖੇਤ ਰੇਤੇ ਨਾਲ ਭਰ ਗਏ ਆ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਤਾਂ ਜਿਹੜਾ ਅਸਲ ਕੰਮ ਹੈ ਪਹਿਲਾਂ ਤਾਂ ਉਹ ਫਸਲ ਜਿਹਦੇ ਉੱਤੇ ਉੱਥੋਂ ਦਾ ਜ਼ਿਮੀਂਦਾਰ ਵਰਗ ਨਿਰਭਰ ਕਰਦਾ ਕਿ ਉਹ ਵਾਹੀ ਯੋਗ ਬਣ ਜਾਵੇ, ਉਹਨੂੰ ਬਹੁਤ ਲੰਮਾ ਸਮਾਂ ਲੱਗੇਗਾ।
ਹੂੰ ਹੂੰ ਬਿਲਕੁਲ, ਉਹ ਚੀਜ਼ ਅਸੀਂ ਵੀ ਨੋਟ ਕੀਤੀ ਵੇਖ ਕੇ ਸਾਰਾ ਕੁਝ।
ਹੂੰ
ਮਤਲਬ ਜਿਹੜੀਆਂ ਫਸਲਾਂ ਖਰਾਬ ਹੋਈਆਂ, ਸਭ ਤੋਂ ਪਹਿਲਾਂ ਇਹੀ ਸੋਚੀਦਾ ਵੀ ਇਹਨਾਂ ਨੇ ਇਹ ਸਾਰਾ ਕਲੀਅਰ ਕਿੱਦਾਂ ਕਰਨਾ, ਦੁਬਾਰਾ ਉਹ ਧਰਤੀ ਉੱਦਾਂ ਦਾ ਕਿੱਦਾਂ ਬਣਾਉਣਗੇ ਸਾਰਾ ਸਿਸਟਮ।
ਹੂੰ ਹੂੰ
ਕਾਫੀ ਟਾਈਮ ਲੱਗੇਗਾ ਇਸ ਚੀਜ਼ ਨੂੰ।
ਤੁਸੀਂ ਕਿਹਾ ਕਿ ਹਿਮਾਚਲ ਵੀ ਤੁਸੀਂ ਰਹਿੰਦੇ ਹੋ, ਹਿਮਾਚਲ ਰਹਿਣ ਦਾ ਕਾਰਨ ਉੱਥੇ ਕੀ?
Actually, when I came from Canada, ਜਦੋਂ ਮੈਂ ਕੈਨੇਡਾ ਤੋਂ ਆਈ, ਪੰਜਾਬ 'ਚ ਥੋੜੀ ਗਰਮੀ ਫੀਲ ਹੁੰਦੀ ਸੀ। ਹੁਣ ਮੇਰੀ ਬਾਡੀ ਐਡਜਸਟ ਹੋ ਗਈ। ਮੈਨੂੰ ਗ੍ਰੀਨਰੀ ਪਸੰਦ ਆ, ਨੇਚਰ ਪਸੰਦ ਆ, ਸਾਨੂੰ ਵਧੀਆ ਲੱਗਦਾ ਉੱਥੇ।
ਹਿਮਾਚਲ ਦੇ ਵਿੱਚ ਜਦੋਂ ਤੁਸੀਂ ਕਹਿੰਦੇ ਅਸੀਂ ਉੱਥੇ ਵੀ ਸੇਵਾ ਕਰਨ ਗਏ, ਉੱਥੋਂ ਤੇ ਇੱਥੋਂ ਦੇ ਹਾਲਾਤ ਦੇ ਵਿੱਚ ਨੁਕਸਾਨ ਦਾ ਕਿਹੋ ਜਿਹਾ ਫਰਕ ਹੈ?
ਉੱਥੇ ਤੇ ਸੜਕਾਂ ਦਾ ਬੁਰਾ ਹਾਲ ਹੈ। ਹੁਣ ਵੀ ਕੱਲ ਕੇ ਪਰਸੋਂ ਆਏ ਅਸੀਂ ਹਿਮਾਚਲ ਤੋਂ, ਰਸਤੇ 'ਚ 4.5 ਘੰਟੇ ਸਾਡੀ ਗੱਡੀ ਬਸ ਰੁਕੀ ਸੀਗੀ। ਇੱਕ ਪੱਥਰ ਡਿੱਗ ਗਿਆ, ਉਹ ਪੱਥਰ ਹਟਾਉਣ ਨੂੰ 4.5 ਘੰਟੇ ਲੱਗ ਗਏ। ਉੱਥੇ ਸੜਕਾਂ ਦਾ ਬਹੁਤ ਬੁਰਾ ਹਾਲ ਹੋ ਗਿਆ।
ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਕਿ ਮੈਡੀਟੇਸ਼ਨ ਕਰੋ, ਸਿਮਰਨ ਭਗਤੀ ਵਾਲੇ ਪਾਸੇ ਲੱਗੋ, ਉਸ ਤੋਂ ਨਾਲ ਪੈਰਲਲ ਇਹ ਕੰਮ ਨਹੀਂ ਜ਼ਰੂਰੀ ਕਿ ਜਦੋਂ ਅਸੀਂ ਇਹ ਦੇਖਿਆ ਵੀ ਉੱਤਰਾਖੰਡ ਦੇ ਵਿੱਚ ਇੱਕ ਪਿੰਡ ਰੁੜ ਗਿਆ, ਅਸੀਂ ਦੇਖਿਆ ਕਿ ਰੁੜ ਗਿਆ ਪਿੰਡ, ਪਿੰਡ ਰੁੜਨ ਦਾ ਕਾਰਨ ਬਹੁਤ ਘੱਟ ਲੋਕਾਂ ਨੇ ਜਾਣਿਆ ਕਿ ਉੱਥੇ ਪਿਛਲੇ ਕੁਝ ਸਾਲਾਂ ਦੇ ਵਿੱਚ ਇੱਕ ਸੈਂਕੜੇ ਨਹੀਂ ਹਜ਼ਾਰਾਂ ਦੀ ਤਾਦਾਦ ਵਿੱਚ ਰੁੱਖ ਕੱਟ ਦਿੱਤੇ ਗਏ।
ਹੂੰ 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 ਹੂੰ
ਉਹ ਰੁੱਖ ਜਿਹੜੇ ਕਿ ਸਾਡੀ ਬਦਬੂ, ਸਾਡੀ ਉਹ ਚੀਜ਼ ਸਾਡੀ ਬਾਡੀ 'ਚ ਜਿਹੜੀ ਨਹੀਂ ਚਾਹੀਦੀ, CO2 carbon dioxide ਲੈਂਦੇ ਆ ਤੇ ਸਾਨੂੰ ਆਕਸੀਜਨ ਪ੍ਰੋਵਾਈਡ ਕਰਦੇ ਆ, ਤੇ ਅਸੀਂ ਉਹ ਖਤਮ ਕਰਤੇ ਸਿਰਫ ਛੋਟੇ ਜਿਹੇ ਲਾਲਚ ਪਿੱਛੇ, ਜ਼ਿੰਦਗੀ ਦੀ ਕੁਝ ਕੁ ਚੀਜ਼ਾਂ ਦੇ ਪਿੱਛੇ।
ਹਾਂਜੀ। ਹੂੰ ਹੂੰ
ਤੇ ਉਸ ਵਾਲੇ ਪਾਸੇ ਨਹੀਂ ਲੋਕਾਂ ਨੂੰ ਤੁਸੀਂ ਜਾਗਰੂਕ ਕਰਦੇ ਕਿ ਜਿੰਨਾ ਅਸੀਂ ਇਸ ਕੁਦਰਤ ਦੇ ਨੇੜੇ ਕੁਦਰਤੀ ਤਰੀਕੇ ਦੇ ਨਾਲ ਰਵਾਂਗੇ ਤੇ ਇਹ ਕੁਦਰਤ।
ਇਹ ਤੇ ਬਹੁਤ ਵਾਰੀ ਕਰਦੀ ਮੈਂ ਬਚਨ ਵੀ ਕੁਦਰਤ ਜਿੰਨੇ ਰਹੂਗੀ, ਧਰਤੀ ਜਿੱਦਾਂ ਪਰਮਾਤਮਾ ਨੇ ਬਣਾਈ ਉੱਦਾਂ ਹੀ ਰੱਖਣਾ ਚਾਹੀਦਾ। ਕਈ ਥਾਵਾਂ ਤੇ ਹੁਣ ਅਸੀਂ ਇੰਟਰਨੈਸ਼ਨਲ ਜਾਂਦੇ, ਕਈ ਦੇਸ਼ਾਂ 'ਚ ਜਾਂਦੇ ਤੇ ਗ੍ਰੀਨਰੀ ਵੀ ਨਹੀਂ ਦਿਖਦੀ, ਵੀ ਬਿਲਡਿੰਗਾਂ ਬਣਾਈ ਜਾਂਦੇ, ਉਹ ਫਿਰ ਉਹਦਾ ਰਿਜ਼ਲਟ ਵੀ ਤੇ ਭੋਗਣਾ ਪੈਂਦਾ ਨਾ।
ਮਿਸਾਲ ਦੇ ਤੌਰ ਤੇ ਪੰਜਾਬ ਨੂੰ 33% ਜੰਗਲ ਦੀ ਜ਼ਰੂਰਤ ਹੈ, ਅੱਜ ਸਾਡੇ ਕੋਲੇ 3% ਹੈ, 1.5% ਕੱਲਾ ਹੁਸ਼ਿਆਰਪੁਰ ਜੇ ਕੱਢ ਦਈਏ, ਪਲੱਸ ਜੇ ਸੜਕਾਂ ਦੇ ਆ ਤਰੱਕੀ ਦੇ ਨਾਂ ਤੇ ਜੋ ਕੱਟ ਕਟਾਈ ਹੋ ਰਹੀ ਹੈ, ਤੇ ਤੁਸੀਂ ਇਹ ਦੇਖੋ ਵੀ ਦਰਖਤਾਂ ਨੇ ਉਸ ਜ਼ਮੀਨ ਨੂੰ ਵੀ ਬੰਨ੍ਹ ਕੇ ਰੱਖਣਾ, ਉਹ ਸੜਕਾਂ ਨੂੰ ਵੀ ਰੱਖਣਾ।
ਹਾਂਜੀ। ਹੂੰ ਹੂੰ
ਤੇ ਮੈਨੂੰ ਲੱਗਦਾ ਕਿ ਇੱਦਾਂ ਦੀ ਵੀ ਲਹਿਰ ਉੱਠਣੀ ਚਾਹੀਦੀ ਹੈ, ਜਦੋਂ ਖਾਲਸਾ ਏਡ ਹੋਵੇ ਜਾਂ ਹੰਬਲਾ ਫਾਊਂਡੇਸ਼ਨ ਹੋਵੇ ਜਾਂ ਗਲੋਬਲ ਸਿੱਖ, ਜਿੰਨੇ ਵੀ ਕੰਮ ਕਰ ਰਹੇ ਆ ਸਾਰੇ, ਵੀ ਉਹਨਾਂ ਨੂੰ ਨਾਲੋਂ ਨਾਲ ਜਾਗਰੂਕ ਵੀ ਕਰਨਾ ਚਾਹੀਦਾ, ਕਿਉਂਕਿ ਜੇ ਹੜ੍ਹ ਆਏ ਨੇ ਤੇ ਉਹਨਾਂ ਨੂੰ ਲਿਆਉਣ ਦੇ ਵਿੱਚ ਸਾਡਾ ਵੀ ਹੱਥ ਹੈ। ਤੁਹਾਨੂੰ ਲੱਗਦਾ ਨਹੀਂ ਇਸ ਗੱਲ ਬਾਰੇ?
ਮੈਨੂੰ ਐਕਚੁਅਲੀ ਪੰਜਾਬ ਦਾ, ਮੈਂ ਤੁਹਾਨੂੰ ਦੱਸਿਆ ਮੈਂ ਰਹਿੰਦੀ ਹਿਮਾਚਲ ਆ, 2016 ਤੋਂ ਅਸੀਂ ਉੱਥੇ ਹੀ ਜ਼ਿਆਦਾ ਰਹੇ।
ਹੂੰ
ਉੱਥੇ ਤੇ ਸਾਨੂੰ ਚਾਰ ਚੁਫੇਰੇ ਗ੍ਰੀਨਰੀ ਦਿਖਦੀ ਹੈ ਨਾ।
ਹੂੰ
ਇਹ ਹਾਂ, ਇਹ ਗੱਲ ਹੈ ਕਿ ਪੰਜਾਬ ਦਾ ਹਾਲ ਵੇਖ ਕੇ ਅਸੀਂ ਆ ਗਏ, but I don't know too much about this, to be honest. ਉੱਥੇ ਅਸੀਂ ਜ਼ਿਆਦਾ ਰਹਿੰਦੇ ਜਾਂ ਕੈਨੇਡਾ, ਹਿਮਾਚਲ ਜਗ੍ਹਾ।
ਹੁਣ ਤੁਸੀਂ ਦੇਖੋ ਹਿਮਾਚਲ ਦੀ, ਚਲੋ ਤੁਸੀਂ ਗੱਲ ਕਰ ਰਹੇ ਹੋ, ਇੱਕ ਹਿਮਾਚਲ ਇੱਕ ਪਹਾੜ ਦਾ ਇੱਕ ਟੁਕੜਾ ਹੈ, ਉਹਦੇ ਵਿੱਚ ਸੜਕਾਂ ਦੇਖੋ ਕਿਵੇਂ ਜਾਲ ਵਿਛ ਰਿਹਾ, ਕਿਵੇਂ ਸੜਕਾਂ ਚੱਲ ਰਹੀਆਂ ਨੇ, ਫਿਰ ਉਹ ਡਾਇਨਾਮਾਈਟ ਦੇ ਜ਼ਰੀਏ ਕਿਵੇਂ ਅੰਦਰੋਂ ਉਹਨਾਂ ਨੂੰ ਖੋਖਲਾ ਕੀਤਾ ਜਾ ਰਿਹਾ।
ਹੂੰ ਹੂੰ ਹਾਂਜੀ। ਹੂੰ
ਫਿਰ ਜਿਹੜੀ ਫੋਰੈਸਟ ਲੈਂਡ ਦੇ ਵਿੱਚੋਂ ਰੁੱਖਾਂ ਦੀ ਕਟਾਈ ਹੈ, ਚਾਹੇ ਉਸ ਗੱਲ ਨੂੰ ਕੋਈ ਮੰਨੇ ਜਾਂ ਨਾ ਮੰਨੇ, ਉਹ ਚੀਜ਼ਾਂ ਵੀ ਤਾਂ ਸਾਨੂੰ ਤੋੜ ਰਹੀਆਂ ਨੇ ਨਾ। ਮਤਲਬ ਜਿਹੜੀ ਜਿਸ ਨੂੰ ਅਸੀਂ ਸੋ ਕਾਲਡ ਤਰੱਕੀ ਕਹਿ ਰਹੇ ਆ, ਉਹ ਚੀਜ਼ਾਂ ਵੀ ਤਾਂ
ਹੋ ਸਕਦਾ ਅਸਰ ਕਰਦਾ ਹੋਊਗਾ, ਹਾਂਜੀ, ਤਾਂ ਹੀ ਇਹ ਸਾਰਾ ਕੁਝ ਹੁੰਦਾ।
ਨਹੀਂ, ਮੈਂ ਇਹ ਕਹਿ ਰਿਹਾ ਵੀ ਜਿਹੜੀ ਸੇਵਾ ਕਰਨ ਵਾਲੀ ਸੰਸਥਾਵਾਂ ਨੇ, ਜਿਨ੍ਹਾਂ ਦੇ ਨਾਲ ਤੁਸੀਂ ਜੁੜੇ ਹੋਏ ਹੋ, ਉਹ ਨਾਲੋਂ ਨਾਲ ਉਹਨਾਂ ਨੂੰ ਜਾਗਰੂਕ ਨਹੀਂ ਕਰਨਾ ਚਾਹੀਦਾ?
ਮੈਂ ਐਕਚੁਅਲੀ ਸਾਡਾ ਜਿਹੜਾ ਮੈਡੀਟੇਸ਼ਨ ਸੈਂਟਰ ਆ, ਉਹ ਮੇਨ ਤੇ ਮੈਡੀਟੇਸ਼ਨ ਵਾਸਤੇ ਸੀ ਨਾ, ਸੇਵਾ ਕੇਂਦਰ ਨਹੀਂ ਆ ਉਹ। ਬਟ ਹੁਣ ਅਸੀਂ ਸ਼ੁਰੂ ਕੀਤਾ ਵੀ ਚਲੋ ਜੇ ਲੋੜ ਹੈ ਅਸੀਂ ਉੱਥੇ ਵੀ ਪਹੁੰਚਾਂਗੇ। ਜ਼ਿਆਦਾ ਤੇ ਮੈਂ 2016 ਤੋਂ ਹੁਣ ਤੱਕ ਉੱਥੇ ਮੈਡੀਟੇਸ਼ਨ ਤੇ ਮਿਊਜ਼ਿਕ ਦੀ ਪ੍ਰੈਕਟਿਸ ਜ਼ਿਆਦਾ ਕਰਵਾਈ ਆ।
ਤੇ ਜਿਹੜਾ ਤੁਹਾਡੀ ਇਹ ਪ੍ਰੈਕਟਿਸ ਹੈ, ਉਹ ਹੜ੍ਹਾਂ ਦੇ ਵਿੱਚ ਲੋਕਾਂ ਦੇ ਕੰਮ ਆ ਸਕੀ ਹੈ? ਕਿਉਂਕਿ ਜਿਹਨਾਂ ਜਿਹਨਾਂ ਲੋਕਾਂ ਦੇ ਹੌਸਲੇ ਧਵਸਤ ਹੋ ਗਏ।
ਬਿਲਕੁਲ, ਅਸੀਂ ਬਿਲਕੁਲ ਬਿਲਕੁਲ, ਕਈਆਂ ਨੇ ਕਿਹਾ ਕਿ ਤੁਸੀਂ ਆਏ ਤੇ ਹੌਸਲਾ ਦਿੱਤੇ, ਰੱਬ ਦੇ ਬਚਨ ਕੀਤੇ ਉੱਥੇ। ਕਈਆਂ ਨੂੰ ਕਿਹਾ ਕਿ ਘਰੇ ਬਹਿ ਕੇ ਸਿਮਰਨ ਕਰੋ। ਅਸੀਂ ਹਰ ਕਿੱਟ ਦੇ ਵਿੱਚ ਮਾਲਾ ਵੀ ਦਿੱਤੀ, ਹਰ ਕਿੱਟ 'ਚ ਮਾਲਾ ਦਿੱਤੀ ਕਿ ਦਵਾਈ ਵੀ ਲੈਣੀ ਤੇ ਰੱਬ ਦੇ ਅੱਗੇ ਅਰਦਾਸ ਕਰਨੀ, ਭਗਤੀ ਕਰਨੀ, ਸਿਮਰਨ ਕਰਨਾ, ਤਾਂ ਕਿ ਰੂਹਾਨੀ ਤੌਰ ਤੇ ਤੁਸੀਂ ਸਟਰੋਂਗ ਰਹੋਗੇ।
ਵਾਹ। ਦਵਾ ਤੇ ਦੁਆ ਦੋਵੇਂ ਜ਼ਰੂਰ।
ਬਿਲਕੁਲ, ਦੋਵਾਂ ਤੋਂ ਦੁਆ, ਬਿਲਕੁਲ ਦੋਵੇਂ ਚਾਹੀਦੇ ਆ।
ਔਰ ਕੋਈ ਲੋਕ ਜਿਨ੍ਹਾਂ ਦੇ ਵਿੱਚ ਕੋਈ ਬਿਗ ਚੇਂਜ ਆਇਆ ਹੋਵੇ, ਕੋਈ ਤੁਹਾਡੇ ਕੋਲ ਇਦਾਂ ਦਾ ਕੋਈ ਸਪੈਸੀਫਿਕ ਕੇਸ?
ਉਹ ਤੁਹਾਨੂੰ ਦੱਸਿਆ, ਇੱਕ ਵੀਰ ਜੀ ਸੀ, ਉਹਨੇ ਕਿਹਾ ਹੋ ਸਕਦਾ ਤੁਸੀਂ ਨਾ ਆਉਂਦੇ ਤੇ ਅਸੀਂ ਡੋਲ ਜਾਣਾ। ਉਹਨੇ ਮੇਰੇ ਕੋਲ ਰੱਖੜੀ ਬਣਾਈ, ਉਹਨੇ ਕਿਹਾ ਕਿ ਤੁਸੀਂ ਮੇਰੇ ਭੈਣ ਹੋ, ਮੈਂ ਉਹਨੂੰ ਵੀ ਰੱਖੜੀ ਮਾਲਾ ਵੀ ਦਿੱਤੀ।
ਇਹ ਕਿਹੜੇ ਡਿਸਟ੍ਰਿਕਟ ਦੀ ਗੱਲ ਹੈ?
ਇਹ ਫਿਰੋਜ਼ਪੁਰ।
ਫਿਰੋਜ਼ਪੁਰ ਦੀ।
ਫਿਰੋਜ਼ਪੁਰ 'ਚ ਨਿੱਕੂ ਭਾਜੀ ਨੇ ਮੇਰੇ ਕੋਲ ਮਾਲਾ ਲਈ।
ਅੱਛਾ, ਉਹਨਾਂ ਨੇ ਵੀ ਤੁਹਾਡਾ।
ਹਾਂਜੀ, ਉਹ ਕਹਿੰਦੇ ਮੈਂ ਮੈਡੀਟੇਸ਼ਨ ਸਿੱਖਣੀ, ਮੈਂ ਕਿਹਾ ਨਾਮ ਜਪੋ।
ਹੂੰ
ਬਹੁਤ ਧੰਨ ਹੈ ਉਹਨਾਂ ਦੀ ਵੀ ਸੇਵਾ। ਅਸੀਂ ਇੱਕ ਦਿਨ 'ਚ 2-3 ਗੇੜੇ ਲਾਏ ਬੋਟ 'ਚ, ਉਹ ਤੇ 15-20 ਗੇੜੇ ਲਾਈ ਜਾਂਦੇ ਦਿਨ ਰਾਤ, ਬਹੁਤ ਸੇਵਾ ਕਰ ਰਹੇ ਨੇ।
ਹੂੰ ਅੱਛਾ, ਇੱਕ ਨਾ ਵੀਡੀਓ ਵੀ ਪਿੱਛੇ ਜਿਹੇ, ਮੈਨੂੰ ਨਾਮ ਨਹੀਂ ਯਾਦ ਆ ਰਿਹਾ ਕਿਸੇ ਦੀ, ਵਾਇਰਲ ਹੋਈ ਕਿ ਕਹਿੰਦੇ ਇੱਥੇ ਜਿਹੜੇ ਮਤਲਬ ਜਿਹੜੀ ਪਰਸਨੈਲਿਟੀਜ਼ ਆਉਂਦੇ ਨੇ, ਜਿਹੜੇ ਸਿੰਗਰ ਜਾਂ ਕੋਈ ਕਲਾਕਾਰ ਆਉਂਦੇ ਨੇ, ਉਹ ਸਿਰਫ ਰੀਲਾਂ ਬਣਾਉਣ ਲਈ, ਫੋਟੋਆਂ ਦਿਖਾਉਣ ਲਈ ਆਉਂਦੇ ਨੇ, ਲੋਕਾਂ ਦੀ ਅਸਲ ਮਦਦ ਨਹੀਂ ਹੋ ਰਹੀ। ਤੁਸੀਂ ਮਹਿਸੂਸ ਕੀਤੀ ਇਹ ਗੱਲ ਜਾਂ ਨਹੀਂ?
ਮੈਂ ਕਿਸੇ ਨੂੰ ਨਹੀਂ ਜੱਜ ਕਰ ਸਕਦੀ ਭਾਜੀ, ਬਟ ਮੈਂ ਆਪ ਅਰਦਾਸ ਕੀਤੀ ਦਰਬਾਰ ਸਾਹਿਬ ਵੀ ਮਹਾਰਾਜ ਸਾਨੂੰ ਉੱਥੇ ਹੀ ਭੇਜੋ ਜਿੱਥੇ ਕੋਈ ਨਹੀਂ ਜਾ ਰਿਹਾ, ਜਿੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਆ। ਜਦੋਂ ਅਸੀਂ ਪਹੁੰਚੇ ਤੇ ਉਹ ਬੀਬੀਆਂ ਦੇ ਮੂੰਹ ਚੋਂ ਨਿਕਲਿਆ ਕਿ ਸਾਡੇ ਕੋਲ ਕੋਈ ਨਹੀਂ ਆਇਆ, ਸਾਡੇ ਕੋਲ ਪਾਣੀ ਤੱਕ ਨਹੀਂ ਸੀ। ਫਿਰ ਮਤਲਬ ਅੰਦਰੋਂ ਸ਼ੁਕਰਾਨਾ ਆਇਆ। ਸਾਨੂੰ ਨਹੀਂ ਪਤਾ ਸੀ ਕਿ ਪ੍ਰੈਸ ਵਾਲੇ ਹੋਣਗੇ, ਇੰਟਰਵਿਊ ਵਾਲੇ ਹੋਣਗੇ। ਸਾਡੇ ਵੱਲੋਂ ਤੇ ਅਸੀਂ ਉੱਥੇ ਚਲੇ ਗਏ ਜਿੱਥੇ ਕੋਈ ਨਹੀਂ ਹੈਗਾ ਨਾ ਉਸ ਪਿੰਡ 'ਚ। ਤੇ ਕਲਾਕਾਰ ਮੈਨੂੰ ਲੱਗਦਾ ਕਿ ਉਹਨਾਂ ਦੇ ਜਿਹੜਾ ਗੁਣ ਉਹ ਦੇਖਣਾ ਚਾਹੀਦਾ ਕਿ ਜਿਹੜੇ ਮਦਦ ਕਰ ਰਹੇ ਹਨ।
ਹੂੰ ਅੱਛਾ, ਤੁਸੀਂ ਕਈ ਵਾਰੀ ਜ਼ਿਕਰ ਕੀਤਾ ਕਿ ਅਸੀਂ ਨਹੀਂ ਸੀ ਚਾਹੁੰਦੇ ਵੀ ਕੋਈ ਮੀਡੀਆ ਆਵੇ ਜਾਂ ਪ੍ਰੈਸ ਵਾਲੇ ਆਉਣ, ਤਾਂ ਮਤਲਬ ਜਦੋਂ ਫਿਰ ਆ ਹੀ ਗਏ, ਮਤਲਬ ਹੋ ਗਿਆ, ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਚੰਗਾ ਜਾਂ ਮਾੜਾ?
ਨਹੀਂ ਚਾਹੁੰਦੇ ਸੀ। ਨਹੀਂ, ਮਾੜਾ ਨਹੀਂ ਕੁਛ ਹੁੰਦਾ, ਬਟ ਇਹ ਆ ਕਿ ਗੱਡੀ ਚੋਂ ਨਿਕਲਦੇ ਸਾਰ ਸਾਰੇ ਖਲੋਤੇ ਸੀਗੇ ਹਨਾ, ਤੇ ਸਾਨੂੰ ਥੋੜਾ ਇਹ ਸੀ ਕਿ ਜਾ ਕੇ ਸੇਵਾ ਕਰੀਏ, ਤੇ ਚਲੋ ਉਹ ਵੀ ਟਾਈਮ ਲੈਂਦੇ ਆ।
ਹੂੰ ਨਹੀਂ, ਤੁਸੀਂ ਗੱਲ ਨਾ ਖੁੱਲ੍ਹ ਕੇ ਕਹਿ ਸਕਦੇ ਹੋ, ਇਹ ਨਹੀਂ ਹੈ ਕਿ ਮੈਂ ਤੁਹਾਡੇ ਸਾਹਮਣੇ ਬੈਠਾ ਕਿ ਮੈਂ ਚਾਹੁੰਦਾ ਇਹ ਗੱਲ ਜਾਣੀ ਚਾਹੀਦੀ ਹੈ ਵੀ ਕਿਤੇ ਅਸੀਂ ਲੋਕ ਤਾਂ ਨਹੀਂ ਕਦੇ ਕਿਸੇ ਦੇ ਅੜਿੱਕਾ ਬਣ ਜਾਂਦੇ ਕਿਸੇ ਦੇ ਕੰਮ।
ਨਹੀਂ ਨਹੀਂ, ਮੈਂ ਖੁੱਲ੍ਹ ਕੇ ਹੀ ਕਰ ਰਹੀ ਹਾਂ। ਹਾਂਜੀ। ਨਹੀਂ ਨਹੀਂ ਨਹੀਂ, ਉਹ ਚਲੋ ਆਪਣੇ ਤੌਰ ਤੇ ਇੱਕ ਪ੍ਰਚਾਰ ਹੋ ਜਾਂਦਾ ਕਿ ਹਾਂ ਸੇਵਾ ਕਰਨੀ ਚਾਹੀਦੀ, ਬਟ ਸਾਡਾ ਸਾਰਾ ਧਿਆਨ ਉੱਥੇ ਸੀਗਾ ਕਿ ਫਟਾਫਟ ਜਾਈਏ ਬੋਟਸ ਤੇ ਤੇ ਜਾ ਕੇ ਦੇਖੀਏ, ਉਧਰ ਜ਼ਿਆਦਾ ਖਿੱਚ ਸੀਗੀ। ਹਾਂਜੀ।
ਕਹਿੰਦੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਪੰਜਾਬ ਉਹ ਧਰਤੀ ਜਿੱਥੇ ਵੇਦ, ਕਿਤਾਬ, ਗ੍ਰੰਥ, ਮਹਾਗ੍ਰੰਥ ਜਿੱਥੇ ਲਿਖੇ ਗਏ, ਰਚੇ ਗਏ, ਉਹ ਸਾਰਾ ਕੁਝ।
ਹੂੰ ਹੂੰ। ਹਾਂਜੀ।
ਤਾਂ ਜਦੋਂ ਤੁਸੀਂ ਜਾ ਕੇ ਲੋਕਾਂ ਨੂੰ ਮਿਲੇ ਤੇ ਉਹ ਲੋਕਾਂ ਦੇ ਵਿੱਚ ਉਹ ਭਾਵਨਾ, ਜਿਸ ਮੈਂ ਤਸਵੀਰ ਦੀ ਪੰਜਾਬ ਦੀ ਗੱਲ ਕਰਦਾ, ਉਹਦੇ ਨੇੜੇ ਦੇਖੇ ਜਾਂ ਨਿਖੜੇ ਹੋਏ ਦੇਖੇ?
ਹਾਂਜੀ, ਮੈਂ ਜਦੋਂ ਗੁਰਦੁਆਰਾ ਸਾਹਿਬ ਗਈ ਸੀ ਨਾ ਬੋਟ ਤੇ, ਉਹ ਜਿਹੜਾ ਗ੍ਰੰਥੀ ਸਿੰਘ ਆ, ਉਹ ਇੰਨੇ ਚੜ੍ਹਦੀ ਕਲਾ 'ਚ ਸੀ, ਮਤਲਬ ਉਹ ਕਹਿੰਦੇ ਸੀ ਮਹਾਰਾਜ ਦੀ ਧਰਤੀ ਹੈ, ਮਹਾਰਾਜ ਨੂੰ ਪਤਾ। ਉਹ ਚੀਜ਼ ਮੈਂ ਦੇਖੀ ਉਹਨਾਂ ਦੇ ਵਿੱਚ। ਉਹਨਾਂ ਨੂੰ ਸੀਗਾ ਕਿ ਬਸ ਮੈਂ ਫਟਾਫਟ ਕੀਰਤਨ ਕਰਾਂ। ਉਹਨਾਂ ਦਾ ਵਾਜਾ ਕੋਲ ਹੈ ਨਹੀਂ ਸੀ, ਕਿਉਂਕਿ ਉਹ ਦਿੱਤਾ ਸੀਗਾ ਉਹਨਾਂ ਨੇ ਠੀਕ ਕਰਨ ਵਾਸਤੇ। ਤੇ ਉਹ ਜਿਹੜੇ ਗ੍ਰੰਥੀ ਸਿੰਘ ਦੀ ਚੜ੍ਹਦੀ ਕਲਾ ਵੇਖੀ, ਉਹਨਾਂ ਨੇ ਕਿਹਾ ਵੀ ਜਦੋਂ ਪਾਣੀ ਬਹਿ ਜਾਊਗਾ, ਸਾਰਾ ਕੁਝ ਠੀਕ ਹੋਊਗਾ, ਵੀ ਤੁਸੀਂ ਦੁਬਾਰਾ ਆਓ, ਆਪਾਂ ਕੀਰਤਨ ਕਰਾਂਗੇ।
ਅੱਛਾ, ਤੁਸੀਂ ਕਈ ਚੀਜ਼ਾਂ ਮਹਿਸੂਸ ਕੀਤੀਆਂ ਹੋਣਗੀਆਂ, ਅਬਜ਼ਰਵ ਕੀਤੀਆਂ ਹੋਣਗੀਆਂ। ਮੈਂ ਜੋ ਅਬਜ਼ਰਵ ਕਰ ਰਿਹਾ ਉਹ ਇਹ ਆ ਕਿ ਜਿਹੜਾ ਅਸੀਂ ਜਿਹੜੀ ਸਾਰੀ ਇਹ ਇਮਦਾਦ ਹੋ ਰਹੀ ਆ ਕਿਸੇ ਵੀ ਤਰੀਕੇ ਦੀ, ਮਤਲਬ ਜੋ ਮਦਦ ਕੀਤੀ ਜਾ ਰਹੀ ਹੈ, ਉਹ ਜ਼ਿਮੀਂਦਾਰ ਵਰਗ ਦੀ ਹੈ। ਮੈਂ ਖੁਦ ਜ਼ਿਮੀਂਦਾਰ ਫੈਮਿਲੀ ਤੋਂ ਆਉਣਾ ਤੇ ਉਹਦੇ ਵਿੱਚ ਇਹ ਹੈ, ਪਰ ਜ਼ਿਮੀਂਦਾਰ ਦੇ ਨਾਲ, ਜ਼ਿਮੀਂਦਾਰੇ ਦੇ ਨਾਲ ਬਹੁਤ ਸਾਰੇ ਧੰਦੇ ਜੁੜੇ ਹੋਏ ਆ, ਬਹੁਤ ਸਾਰੇ ਕਿੱਤੇ ਜੁੜੇ ਹੋਏ ਆ, ਬਹੁਤ ਸਾਰੇ ਲੋਕ ਜੁੜੇ ਹੋਏ ਆ।
ਠੀਕ। ਹੂੰ
ਕੋਈ ਉਹਨਾਂ ਦੀ ਵੀ ਬਾਂਹ ਫੜੇਗਾ? ਕਿਉਂਕਿ ਦੇਖੋ, ਜੇ ਫਸਲ ਮਰ ਗਈ, ਫਸਲ ਰਹੀ ਨਹੀਂ, ਤਾਂ ਫਸਲ ਰਹੇਗੀ ਉਹ ਮੰਡੀ 'ਚ ਜਾਏਗੀ।
ਹੂੰ ਹੂੰ ਹੂੰ
ਮੰਡੀ 'ਚ ਪੱਲੇਦਾਰ ਵੀ ਹੋਏਗਾ, ਮੰਡੀ 'ਚ ਝਾਰਾ ਲਾਉਣ ਵਾਲੇ ਵੀ ਹੋਣਗੇ, ਉਹਨਾਂ ਨਾਲ ਜੁੜਿਆ ਆੜ੍ਹਤੀਆ ਵੀ ਹੋਏਗਾ ਜਿਹਨੇ ਫਸਲ ਲੈਣੀ ਹੈ। ਮਤਲਬ ਬਹੁਤ ਤਰ੍ਹਾਂ ਦੇ ਪ੍ਰੋਸੈਸ ਹੁੰਦੇ। ਫਿਰ ਟਰਾਂਸਪੋਰਟੇਸ਼ਨ ਦਾ ਕੰਮ ਜੁੜਿਆ ਹੋਇਆ, ਉਹਦੇ ਵਿੱਚ ਵੀ ਪੰਜਾਬੀ ਬਹੁਤ ਵੱਡੇ। ਤਾਂ ਮਤਲਬ ਉਹਨਾਂ ਦੇ ਬਾਰੇ ਵੀ ਕਿਸੇ ਨੇ ਸੋਚਿਆ ਵੀ ਇਹਨਾਂ ਦੀ?
ਬਹੁਤ ਸੋਚਿਆ ਮੈਨੂੰ ਲੱਗਦਾ ਆ। ਹੁਣ ਈਵਨ ਮੈਨੂੰ ਇਹ ਵੀ ਪਤਾ ਲੱਗਿਆ ਘਰ ਘਰ ਜਾ ਕੇ, ਪਹਿਲਾ ਦਿਨ ਅਸੀਂ ਨਿੱਕੂ ਭਾਜੀ ਨਾਲ ਗਏ ਬੋਟ 'ਚ, ਉਹ ਵੀ ਬੜਾ ਕੰਮ ਕਰ ਰਹੇ ਆ, ਮਤਲਬ ਜਿਹੜੇ ਬੱਚੇ ਆ ਉਹਨਾਂ ਨੂੰ ਫ੍ਰੀ 'ਚ ਪੜ੍ਹਾਉਣ ਡਏ ਆ, ਉਹਨਾਂ ਨੂੰ ਜੋਬਾਂ ਦਵਾਉਣ ਡਏ ਆ।
ਹੂੰ
ਬੜਾ ਵੱਡਾ ਕੰਮ ਹੈ ਵੀ ਘਰੇ ਬੈਠੇ ਵਿਹਲੇ ਨਾ ਹੋਣ। ਆਈ ਥਿੰਕ ਕੋਈ AI ਦਾ ਕੋਈ ਕੋਰਸ ਸਿਖਾਉਣ ਡੇ ਉਹਨਾਂ ਨੂੰ, ਬਾਅਦ 'ਚ ਤਨਖਾਹਾਂ ਲੱਗਣਗੀਆਂ।
ਹੂੰ
ਇੱਦਾਂ ਹੋਰ ਵੀ ਸੰਸਥਾਵਾਂ ਹੈਗੀਆਂ, ਹੋਰ ਵੀ ਸਾਰੀਆਂ ਗੱਲਾਂ ਕਰ ਹੀ ਰਹੇ, ਉਹਨਾਂ ਨੂੰ ਮਤਲਬ ਹੌਸਲਾ ਦੇ ਰਿਹਾ ਕਿ ਇਕੱਲਾ ਹੁਣ ਨਹੀਂ, ਅਸੀਂ ਤੁਹਾਡੇ ਨਾਲ ਹਾਂ, ਬਾਅਦ 'ਚ ਵੀ ਤੁਹਾਡੇ ਨਾਲ ਰਵਾਂਗੇ, ਅਸੀਂ ਵੀ ਜਿੰਨਾ ਹੋ ਸਕਦੇ ਕਰਾਂਗੇ।
ਹੂੰ ਹੂੰ। ਅੱਛਾ, ਜਿਸ ਤਰੀਕੇ ਕਹਿੰਦੇ ਵੀ ਸਵਾਲ ਵੀ ਉੱਦਾਂ ਦੇ ਮਨ 'ਚ ਆਉਂਦੇ ਆ ਜਿੱਦਾਂ ਦੀ ਤਸਵੀਰ ਤਾਂ ਸੀ, ਤੁਸੀਂ ਜਿਵੇਂ ਮਤਲਬ ਬਹੁਤ ਰਿਲੀਜੀਅਸ ਹੋ, ਸਪਿਰਚੁਅਲ, ਤੇ ਗੱਲ ਇਹ ਹੈ ਕਿ ਜਿਵੇਂ ਹੁਣ ਜਿਹੜੇ ਗ੍ਰੰਥੀ ਸਿੰਘ ਨੇ ਪੰਜਾਬ ਦੇ, ਮਤਲਬ ਉਹਨਾਂ ਦੀ ਉਹ ਪਹਿਲਾਂ ਟ੍ਰੈਂਡ ਇੱਦਾਂ ਦਾ ਸੀ, ਗਜ਼ਾ ਕੀਤੀ ਜਾਂਦੀ ਸੀਗੀ, ਫਿਰ ਉਹ ਥੋੜ੍ਹੀ ਬਹੁਤੀ ਉਹਨਾਂ ਨੂੰ ਤਨਖਾਹ ਦਿੱਤੀ ਜਾਣ ਲੱਗ ਗਈ, ਪਰ ਉਹ ਬੜੀ ਨੋਮੀਨਲ ਹੈ, ਮੈਨੂੰ ਲੱਗਦਾ ਕਿ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਸਪਿਰਚੁਅਲ। ਹੂੰ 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 ਹੂੰ
ਹੁਣ ਜਦੋਂ ਇੰਨੀ ਦੇਰ ਪਾਣੀ ਭਰਿਆ ਰਿਹਾ, ਇਮਾਰਤਾਂ ਦਾ ਨੁਕਸਾਨ ਹੋ ਗਿਆ, ਤਾਂ ਕਈ ਇਸ ਹਾਲਾਤ ਦੇ ਵਿੱਚ ਵੀ ਜਿਹੜਾ ਹੈਗਾ ਪ੍ਰਕਾਸ਼ ਕਰਦੇ ਰਹੇ, ਉਹਨਾਂ ਬਾਰੇ ਇਹ ਨਹੀਂ ਕੁਝ ਕਰਨ ਬਾਰੇ ਮਨ ਦੇ ਵਿੱਚ ਕੋਈ ਖਿਆਲ ਆਇਆ ਵੀ ਇਹਨਾਂ ਬਾਰੇ, ਇਹਨਾਂ ਦੀ ਫੈਮਿਲੀਜ਼ ਬਾਰੇ ਕੀਤਾ ਜਾਵੇ, ਕਿਉਂਕਿ ਜਿਹੜੇ ਸਿਰਫ ਉੱਥੇ ਹੀ ਨਿਰਭਰ ਨੇ?
ਗੁਰਦੁਆਰੇ ਬਾਰੇ?
ਹਾਂਜੀ
ਗੁਰਦੁਆਰੇ ਜਿਹੜੇ ਹੁਣ ਅਸੀਂ ਇੱਕੋ ਪਿੰਡ 'ਚ ਗਏ ਹੱਲੇ, ਤੇ ਉੱਥੇ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਉਹਨਾਂ ਨਾਲ ਅਸੀਂ ਜਿੰਨਾ ਹੋ ਸਕਦਾ ਫੇਰ ਦੁਬਾਰਾ ਗਏ, ਮਤਲਬ ਉੱਥੇ ਵੀ ਰਾਸ਼ਨ ਦੇ ਕੇ ਆਏ, ਸਾਰਾ ਕੁਝ ਕੀਤਾ, ਈਵਨ ਫਾਈਨੈਂਸ਼ੀਅਲੀ ਵੀ ਸੇਵਾ ਦਿੱਤੀ ਉੱਥੇ।
ਹਾਂਜੀ।
ਤਾਂ ਅਸੀਂ ਹਲੇ ਤਾਂ ਸਾਡਾ ਐਕਸਪੀਰੀਅੰਸ ਸਿਰਫ ਸਿਰਫ ਫਿਰੋਜ਼ਪੁਰ ਪਿੰਡ 'ਚ ਹੋਇਆ, ਗਾਂਹ ਜਿੰਨਾ ਮਹਾਰਾਜ ਕਰਾਉਣਗੇ ਅਸੀਂ ਜਾਵਾਂਗੇ ਜਿੰਨਾ ਹੋ ਸਕਦਾ।
ਹੂੰ ਔਰ ਮੈਂ ਦੇਖੋ, ਤੁਸੀਂ ਹੈ ਉਹ ਲੋਕ ਜਿਹੜੇ ਕਿ ਇੱਕ ਸੋਰਸ ਬਣ ਰਿਹਾ।
ਜੇ ਸੋਰਸ ਵੱਧ ਗਿਆ ਫਿਰ ਅਸੀਂ ਵੱਧ ਕਰਾਂਗੇ। ਹੁਣ ਸ਼ੁਰੂ ਕੀਤੇ ਹੋਏ ਆਪਣੀ ਜੇਬ ਤੋਂ, ਆਪਣੀ ਪਾਕਟ ਚੋਂ ਸ਼ੁਰੂ ਕੀਤਾ ਹਨਾ, ਦੁਬਈ ਜਾਣਾ, ਸਭ ਕੁਝ ਕਰਨਾ।
ਹੂੰ ਹੂੰ
ਜੇ ਹੁਣ ਫੰਡਿੰਗ ਆ ਰਹੀ ਆ ਜਾਂ ਆਊਗੀ ਜਾਂ ਸੇਵਾ ਵਧੂਗੀ ਤੇ ਵੱਧ ਕਰਾਂਗੇ।
ਮੇਰੇ ਵਰਗੇ ਤਾਂ ਕੋਈ ਇੱਕ ਚੀਜ਼ ਦੇ ਕੇ 10 ਗਿਣਾਉਂਦੇ ਆ।
ਹੂੰ।
ਕੋਈ ਅਜਿਹੇ ਲੋਕ ਵੀ ਆਉਂਦੇ ਆ ਤੁਹਾਡੇ ਕੋਲ ਵੀ ਜਿਹੜੇ ਕਹਿੰਦੇ ਵੀ ਸਾਡਾ ਨਾਮ ਨਾ ਲਿਓ, ਸਾਡੀ ਪਰਚੀ ਨਾ ਕੱਟਿਓ ਜਾਂ ਕੁਝ ਨਾ ਕਰਿਓ?
ਹਾਂਜੀ, ਗੁਪਤ ਸੇਵਾਦਾਰ ਹੈਗੇ ਜਿਹੜੇ ਕਹਿੰਦੇ ਆ ਵੀ ਕੁਛ ਨਾ ਦੱਸਿਓ ਕਿਸੇ ਨੂੰ।
ਅੱਛਾ, ਇੱਦਾਂ ਦੇ ਲੋਕ ਮਤਲਬ ਪੰਜਾਬੀਅਤ ਵਾਲੇ ਲੋਕ ਹੈ ਜਾਂ ਮਤਲਬ ਸਾਰੇ ਤਰ੍ਹਾਂ?
ਨਹੀਂ, ਮੈਨੂੰ ਲੱਗਦਾ ਬਾਹਰ ਦੇ।
ਨਹੀਂ, ਮਤਲਬ ਵੀ ਜਿਹੜੇ ਪੰਜਾਬੀ ਨੇਚਰ ਦੇ ਲੋਕ ਹੈ ਮੈਂ ਪੁੱਛਿਆ, ਉਹ ਚਾਹੇ ਉਹ ਕਿਤੋਂ ਵੀ ਹੋਣ ਥਰੂ ਆਊਟ ਵਰਲਡ, ਮਤਲਬ ਵੀ ਜਾਂ ਨਾਨ ਪੰਜਾਬੀ ਵੀ ਮਿਲਦੇ ਆ?
ਮੇਰੀ ਬੈਸਟ ਫਰੈਂਡ ਉਹ ਜਮੇਕਨ ਆ, ਉਹਨੇ ਵੀ 100-200 ਡਾਲਰ ਪਾਏ ਉਹਨੇ ਸੇਵਾ 'ਚ।
ਓਕੇ। ਹੂੰ।
ਮਤਲਬ you know it's we have a international community, ਇਕੱਲੇ ਪੰਜਾਬੀ ਨਹੀਂ ਹੈਗੇ। ਹਾਂਜੀ।
ਇਸ ਤੋਂ ਇਲਾਵਾ ਇਹਨਾਂ ਹੜ੍ਹਾਂ ਨੇ ਤੁਹਾਨੂੰ ਕੀ ਕੁਝ ਸਿਖਾਇਆ, ਮਤਲਬ ਤੁਹਾਨੂੰ ਜੋ ਲੱਗਿਆ ਹੋਵੇ ਵੀ ਇਹ ਚੀਜ਼ ਜਿਹੜੀ ਆ ਉਹ ਹੋਣੀ ਜ਼ਰੂਰ?
ਬਹੁਤ ਕੁਝ ਸਿਖਾਇਆ ਭਾਜੀ, ਇਨਸਾਨੀਅਤ ਸਿਖਾਈ, ਸੇਵਾ ਸਿਖਾਈ, ਬਹੁਤ ਕੁਝ ਸਿਖਾਇਆ, ਸ਼ੁਕਰਾਨਾ ਸਿਖਾਇਆ ਕਿ ਸਾਨੂੰ ਬਹੁਤ ਸ਼ੁਕਰ ਕਰਨਾ ਚਾਹੀਦਾ, ਸਾਨੂੰ ਤੇ ਸਭ ਕੁਝ ਮਿਲਿਆ ਆ, ਕਈਆਂ ਨੂੰ ਪਾਣੀ ਵੀ ਨਹੀਂ ਮਿਲ ਰਿਹਾ, ਹਨਾ।
ਹੂੰ। ਮੈਨੂੰ ਇੱਕ ਚੀਜ਼ ਲੱਗੀ ਜਿਹੜੀ ਕਿ ਅਸੀਂ ਨਿਊਜ਼ ਦੇ ਵਿੱਚ ਰਹਿੰਦੇ ਹਾਂ, ਸਾਡੇ ਕੋਲ ਨਿੱਤ ਖਬਰਾਂ ਆਉਂਦੀਆਂ ਨੇ, ਭਾਈ ਨੇ ਜ਼ਮੀਨ ਪਿੱਛੇ ਭਾਈ ਮਾਰ ਦਿੱਤਾ ਜਾਂ ਗੋਲੀ ਚਲਾ ਦਿੱਤੀ, ਕਤਲ ਜਾਂ ਵੈਸੇ ਲੜਾਈ ਝਗੜਾ ਹੋ ਗਿਆ।
ਹੂੰ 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 ਹੂੰ
ਹੁਣ ਜਿਵੇਂ ਲੋਕ ਇੱਕ ਦੂਸਰੇ ਦੀ ਬਾਂਹ ਫੜ ਰਹੇ ਆ, ਜਿਸ ਸਮੇਂ ਦੇ ਵਿੱਚ ਕੋਈ ਵੀ ਮਤਲਬ ਉੱਥੇ ਪਹੁੰਚਣ ਤੋਂ ਅਸਮਰੱਥ ਸੀ, ਜਿਵੇਂ ਲੋਕ ਲੋਕਾਂ ਤੱਕ ਪਹੁੰਚੇ, ਲੋਕਾਂ ਨੇ ਲੋਕਾਂ ਦੀ ਬਾਂਹ ਫੜੀ।
ਹੂੰ ਹੂੰ ਹੂੰ।
ਉਹ ਤਾਂ ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ ਸੀਗਾ, ਕੋਈ ਕਿਸੇ ਦਾ ਨਹੀਂ ਸੀ।
ਬਿਲਕੁਲ, ਉਹੀ ਇਨਸਾਨੀਅਤ।
ਪੰਜਾਬ ਦੇ ਕਿੰਨੇ ਰੀਜਨ ਨੇ, ਮਾਝਾ, ਮਾਲਵਾ, ਦੁਆਬਾ, ਪੁਆਧ, ਮਤਲਬ ਮੈਂ ਦੇਖ ਰਿਹਾ ਕਿ ਉਵੇਂ ਟਰੈਕਟਰ ਟਰਾਲੀਆਂ ਜਾ ਰਹੀਆਂ ਸੀ ਇੱਧਰੋਂ ਮਾਲਵੇ ਤੋਂ, ਜਿਵੇਂ ਦਿੱਲੀ ਅੰਦੋਲਨ ਨੂੰ ਜਾ ਰਹੀਆਂ ਸੀਗੀਆਂ।
ਹੂੰ।
ਕਿੱਥੇ ਚੱਲੇ ਹੋ? ਸੇਵਾ ਕਰਨ ਚੱਲੇ ਹੋ।
ਬਿਲਕੁਲ।
ਤੇ ਜੇ ਇਹ ਇਤਫਾਕ ਜੇ ਭੈਣ ਭਰਾਵਾਂ ਦੇ ਵਿੱਚ ਵੀ, ਸਗੇ ਭਰਾਵਾਂ ਦੇ ਵਿੱਚ ਵੀ, ਪਰਿਵਾਰਾਂ ਦੇ ਵਿੱਚ ਆ ਜਾਵੇ ਔਰ ਇਦਾਂ ਦਾ ਜੇ ਮੈਨੂੰ ਲੱਗਦਾ ਪ੍ਰਚਾਰ ਹੋਵੇ ਵੀ ਉਹ ਉਦੋਂ ਵੀ ਜਦੋਂ ਆਰਾਮ ਦੀ ਜ਼ਿੰਦਗੀ ਜਿਉਂਦੇ ਤਾਂ ਅਜਿਹੇ ਤਰੀਕੇ ਨਾਲ ਜਿਉਣੀ ਲੈਣੀ ਚਾਹੀਦੀ ਹੈ।
ਬਿਲਕੁਲ, 100% ਏਕਤਾ ਨਾਲ ਚੱਲਣਾ ਚਾਹੀਦਾ। ਜਦੋਂ ਅਸੀਂ ਸੇਵਾ ਕਰਦੇ ਹਾਂ, ਨਾ ਕੋਈ ਕਿਸੇ ਦਾ ਧਰਮ ਵੇਖਦਾ, ਨਾ ਮਜ਼ਹਬ ਵੇਖਦਾ, ਨਾ ਉਮਰ ਵੇਖਦਾ, ਨਾ ਜਾਤੀ ਪਾਤੀ, ਨਾ ਗਰੀਬੀ ਅਮੀਰੀ, ਤੇ ਅੱਗੇ ਪਿੱਛੇ ਵੀ ਇਦਾਂ ਹੀ ਰਹਿਣਾ ਚਾਹੀਦਾ। ਹਾਂਜੀ।
ਸੋ ਗੱਲ ਇਹ ਆ ਕਿ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਉਦੋਂ ਅਸੀਂ ਬੜੀ ਦ੍ਰਿੜਤਾ ਨਾਲ ਕਰਦੇ ਹਾਂ। ਵੈਸੇ ਤਾਂ ਪੰਜਾਬੀਆਂ ਬਾਰੇ ਕਿਹਾ ਜਾਂਦਾ ਹੈ ਕਿ ਜੋ ਵੀ ਕਰਦੇ ਆ ਮਤਲਬ ਬੜੇ ਐਕਸਟਰੀਮ ਲੈਵਲ ਤੇ ਜਾ ਕੇ ਕਰਦੇ ਆ, ਪਰ ਮੈਂ ਜੋ ਇੱਕ ਗੱਲ ਮਹਿਸੂਸ ਕੀਤੀ ਕਿ ਸਾਨੂੰ ਜਿਸ ਤਰੀਕੇ ਨਾਲ ਸੇਵਾ ਕਰਦੇ ਲੋਕ ਵੇਖਦੇ ਆ ਤੇ ਸਾਨੂੰ ਉਹ ਇਸੇ ਤਰੀਕੇ ਨਾਲ ਦੇਖਣ, ਨਾ ਕਿ ਇਸ ਤਰੀਕੇ ਨਾਲ ਦੇਖਣ ਕਿ ਗੁਰਦੁਆਰਿਆਂ ਦੇ ਵਿੱਚ ਜਦੋਂ ਅਸੀਂ ਆਪਣੇ ਆਪਣੀਆਂ ਦੀਆਂ ਪੱਗਾਂ ਲਾਹ ਦਿੰਦੇ ਹਾਂ, ਦਾੜ੍ਹੀਆਂ ਪੱਟ ਦਿੰਦੇ ਹਾਂ, ਜਾਂ ਭਰਾ ਭਰਾ ਨੂੰ ਜ਼ਮੀਨ ਪਿੱਛੇ ਮਾਰ ਦਿੰਦਾ, ਕਿ ਜਿਹੜੀ ਇਨਸਾਨੀਅਤ ਹੈ, ਜਿਹੜੀ ਮਨੁੱਖਤਾ ਹੈ, ਉਹ ਇਹੀ ਹੈ ਜੋ ਤੁਸੀਂ ਹੁਣ ਮਿਸਾਲ ਪੇਸ਼ ਕੀਤੀ ਹੈ। ਔਰ ਮੈਨੂੰ ਲੱਗਦਾ ਕਿ ਏਕੇ ਦੇ ਵਿੱਚ ਬਹੁਤ ਵੱਡੀ ਤਾਕਤ ਹੈ ਔਰ ਏਕਾ ਇਹ ਘਰਾਂ ਪਰਿਵਾਰਾਂ ਦੇ ਵਿੱਚ ਵੀ ਬਣਾ ਰਹੇ। ਤੁਹਾਡਾ ਸ਼ੁਕਰੀਆ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਤੁਸੀਂ ਆਪਣੇ ਬਾਰੇ ਦੱਸਿਆ।
Thank you ਤੁਹਾਡਾ ਵੀ, thank you, thank you.
ਮਿਹਰਬਾਨੀ।
Thank you ਜੀ, ਸਤਿ ਸ਼੍ਰੀ ਅਕਾਲ।
ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ? ਔਰ ਇਸ ਤੋਂ ਬਿਨਾ ਪੰਜਾਬ ਦੇ ਸੰਬੰਧੀ ਜੋ ਵੀ ਕੁਝ ਮਸਲੇ ਮਸਾਇਲ ਹੈ ਜਾਂ ਜੋ ਵੀ ਕਿਤੇ ਕਿਸੇ ਨੂੰ ਜ਼ਰੂਰਤ ਹੈ, ਮੈਂ ਹਰ ਇੰਟਰਵਿਊ ਦੇ ਵਿੱਚ ਕਹਿਣਾ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਆਪਣੇ ਬਾਰੇ, ਉਸ ਇਲਾਕੇ ਬਾਰੇ ਦੱਸ ਸਕਦੇ ਹੋ। ਅਸੀਂ ਉਹ ਸਾਰੇ ਰੀਡ ਕਰਦੇ ਹਾਂ ਔਰ ਕੋਸ਼ਿਸ਼ ਰਹੇਗੀ ਕਿ ਜਿੰਨੇ ਵੀ ਲੋਕ ਸਾਡੇ ਕੋਲ ਸੇਵਾ ਵਾਲੇ ਆਉਂਦੇ ਆ ਤੇ ਉੱਥੇ ਤੋਂ ਤੁਹਾਡੇ ਤੱਕ ਪਹੁੰਚਦਾ ਕਰ ਸਕੀਏ। ਅੱਜ ਦੇ ਲਈ ਇੰਨਾ ਹੀ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।